ਅਦਾਕਾਰ ਦਿਲਜੀਤ ਦੋਸਾਂਝ ਦੇ ਹੱਕ ਦੇ ਵਿੱਚ ਰਣਜੀਤ ਸਿੰਘ ਢੱਡਰੀਆਂ ਵਾਲੇ ਉਤਰੇ ਨੇ। ਤੁਹਾਨੂੰ ਦੱਸ ਦਈਏ ਕਿ ਰਣਜੀਤ ਸਿੰਘ ਢੱਡਰੀਆਂ ਵਾਲੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ ਦਲਜੀਤ ਦੇ ਹੱਕ ਦੇ ਵਿੱਚ। ਉਹਨਾਂ ਕਿਹਾ ਕਿ ਕਲਾਕਾਰ ਸਭ ਦੇ ਸਾਂਝੇ ਹੁੰਦੇ ਨੇ, ਕਲਾਕਾਰਾਂ ਦੇ ਵਿੱਚ ਵੰਡੀਆਂ ਨਹੀਂ ਪਾਉਣੀਆਂ ਚਾਹੀਦੀਆਂ। ਔਰ ਇੱਥੋਂ ਤੱਕ ਉਹਨਾਂ ਕਿਹਾ ਕਿ ਜਦੋਂ ਕੋਈ ਪੱਗ ਵਾਲਾ ਤਰੱਕੀ ਕਰਦਾ ਹੈ, ਵਿਰੋਧ ਤਾਂ ਹੁੰਦਾ ਹੀ ਹੈ। ਔਰ ਉਹਨਾਂ ਇਹ ਵੀ ਕਿਹਾ ਕਿ ਇੰਡਸਟਰੀ ਦੇ ਕਈ ਕਲਾਕਾਰ ਵੀ ਉਹਨਾਂ ਦੇ ਨਾਲ ਜੈਲਸ ਕਰਦੇ ਨੇ। ਕਿਹਾ ਕਿ ਜਦੋਂ ਕੋਈ ਕਲਾਕਾਰ ਤਰੱਕੀ ਕਰਦਾ ਹੈ ਤਾਂ ਨਾਲ ਦੇ ਜੋ ਕਲਾਕਾਰ ਨੇ ਉਹ ਵੀ ਜੈਲਸੀ ਕਰਨ ਲੱਗ ਪੈਂਦੇ ਨੇ, ਔਰ ਜਦੋਂ ਇਸ ਤਰੀਕੇ ਦੇ ਨਾਲ ਵਿਰੋਧ ਕਰਨ ਦਾ ਉਹਨਾਂ ਨੂੰ ਮੌਕਾ ਮਿਲਦਾ ਹੈ ਤਾਂ ਫਿਰ ਉਹ ਵਿਰੋਧ ਵੀ ਜ਼ਰੂਰ ਜਤਾਉਂਦੇ ਨੇ। ਤਾਂ ਵੱਡਾ ਬਿਆਨ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਾ ਦਾ ਆਇਆ ਹੈ। ਪੰਜਾਬੀ ਗਾਇਕ ਦਿਲਜੀਤ ਦੋਸਾਂਝ ਦੇ ਹੱਕ ਦੇ ਵਿੱਚ ਬੋਲੇ ਨੇ ਔਰ ਉਹਨਾਂ ਕਿਹਾ ਕਿ ਦਲਜੀਤ ਪੱਗ ਨੂੰ ਕਿੱਥੇ ਤੱਕ ਲੈ ਕੇ ਗਏ ਨੇ, ਉਸ ਦਾ ਮਾਣ ਪੰਜਾਬੀਆਂ ਨੂੰ ਹੋਣਾ ਚਾਹੀਦਾ ਹੈ, ਖਾਸ ਤੌਰ ਤੇ ਸਿੱਖਾਂ ਨੂੰ ਮਾਣ ਹੋਣਾ ਚਾਹੀਦਾ ਉਹਨਾਂ ਤੇ ਕਿ ਉਹਨਾਂ ਨੇ ਦਸਤਾਰ ਨੂੰ ਏਡੀ ਦੂਰ ਤੱਕ ਲੈ ਕੇ ਗਏ ਨੇ। ਦਸਤਾਰ ਦੀ ਜੋ ਮਾਣ ਹੈ ਦਸਤਾਰ ਦਾ, ਉਹ ਹੋਰ ਉਹਨਾਂ ਦੇ ਵੱਲੋਂ ਵਧਾਇਆ ਗਿਆ। ਉਹਨਾਂ ਕਿਹਾ ਕਿ ਦਲਜੀਤ ਦੇ ਉੱਤੇ ਸਿਰਫ ਪੰਜਾਬੀਆਂ ਨੂੰ ਨਹੀਂ ਸਗੋਂ ਭਾਰਤੀਆਂ ਨੂੰ ਵੀ ਮਾਣ ਹੋਣਾ ਚਾਹੀਦਾ ਹੈ, ਕਿਉਂਕਿ ਦਿਲਜੀਤ ਦੋਸਾਂਝ ਤਿਰੰਗਾ ਲੈ ਕੇ ਸਟੇਜਾਂ ਉੱਤੇ ਗਾਉਂਦੇ ਰਹੇ ਨੇ ਔਰ ਤਿਰੰਗੇ ਦਾ ਮਾਣ ਵੀ ਵਧਾਉਂਦੇ ਰਹੇ ਨੇ। ਔਰ ਉਹਨਾਂ ਕਿਹਾ ਕਿ ਅਮਰੀਕਾ ਦੇ ਐਲੇ ਤੱਕ ਦਲਜੀਤ ਪਹੁੰਚੇ ਨੇ, ਉੱਥੇ ਉਹਨਾਂ ਦੇ ਵੱਲੋਂ ਸ਼ੋਅ ਲਗਾਏ ਗਏ ਨੇ ਜੋ ਕਿ ਬੇਹੱਦ ਸਫਲ ਰਹੇ ਨੇ ਔਰ ਉੱਥੇ ਉਹਨਾਂ ਦੇ ਵੱਲੋਂ ਪੰਜਾਬ ਦਾ ਅਤੇ ਭਾਰਤ ਦਾ ਮਾਣ ਵਧਾਇਆ ਗਿਆ। ਤਾਂ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਾ ਦਾ ਇਹ ਵੱਡਾ ਬਿਆਨ ਹੈ। ਤੁਹਾਨੂੰ ਦੱਸ ਦਈਏ ਕਿ ਦਲਜੀਤ ਦੀ ਫਿਲਮ ਸਰਦਾਰ ਜੀ ਤਿੰਨ ਨੂੰ ਲੈ ਕੇ ਵਿਵਾਦ ਚੱਲ ਰਿਹਾ ਹੈ, ਜਿਸ ਦੇ ਚੱਲਦੇ ਵਾਈਸ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਦਲਜੀਤ ਦੇ ਉੱਤੇ ਬੈਨ ਲਗਾਇਆ ਜਾਵੇ। ਹਾਲਾਂਕਿ ਉਹਨਾਂ ਦੀ ਫਿਲਮ ਇੰਡੀਆ ਦੇ ਵਿੱਚ ਰਿਲੀਜ਼ ਨਹੀਂ ਕੀਤੀ ਜਾ ਰਹੀ ਕਿਉਂਕਿ ਉਸ ਦੇ ਵਿੱਚ ਪਾਕਿਸਤਾਨੀ ਅਦਾਕਾਰਾ ਹਾਨੀਆ ਆਮਿਰ ਹੈ ਔਰ ਹਾਨੀਆ ਆਮਿਰ ਦੇ ਚਲਦੇ ਇਸ ਫਿਲਮ ਨੂੰ ਲੈ ਕੇ ਵਿਵਾਦ ਸ਼ੁਰੂ ਹੋ ਜਾਂਦਾ ਹੈ। ਭਾਰਤ ਵਿੱਚ ਦਲਜੀਤ ਦੇ ਵੱਲੋਂ ਪਹਿਲਾਂ ਹੀ ਐਲਾਨ ਕੀਤਾ ਗਿਆ ਕਿ ਫਿਲਮ ਰਿਲੀਜ਼ ਨਹੀਂ ਕੀਤੀ ਜਾਵੇਗੀ, ਕਿਉਂਕਿ ਭਾਰਤ ਤੇ ਪਾਕਿਸਤਾਨ ਜੰਗ ਤੋਂ ਬਾਅਦ ਐਲਾਨ ਕੀਤਾ ਗਿਆ ਸੀ ਕਿ ਦੋਹਾਂ ਦੇਸ਼ਾਂ ਦੇ ਕਲਾਕਾਰ ਇੱਕ ਦੂਸਰੇ ਦੇ ਨਾਲ ਕੰਮ ਨਹੀਂ ਕਰਨਗੇ ਔਰ ਇਹ ਵੀ ਐਲਾਨ ਕੀਤਾ ਗਿਆ ਸੀ ਕਿ ਪਾਕਿਸਤਾਨੀ ਕਲਾਕਾਰਾਂ ਨੂੰ ਭਾਰਤੀ ਫਿਲਮਾਂ ਦੇ ਵਿੱਚ ਕੰਮ ਨਾ ਦਿੱਤਾ ਜਾਵੇ। ਪਰ ਦਲਜੀਤ ਦੀ ਫਿਲਮ ਸਰਦਾਰ ਜੀ ਤਿੰਨ ਉਸ ਤੋਂ ਪਹਿਲਾਂ ਹੀ ਤਿਆਰ ਹੋ ਚੁੱਕੀ ਸੀ, ਉਸ ਤੋਂ ਪਹਿਲਾਂ ਹੀ ਸ਼ੂਟ ਹੋ ਚੁੱਕੀ ਸੀ ਔਰ ਹੁਣ ਜਦੋਂ ਭਾਰਤ ਅਤੇ ਪਾਕਿਸਤਾਨ ਦੇ ਸਬੰਧ ਥੋੜੇ ਠੀਕ ਹੋਏ ਨੇ, ਉਹਨਾਂ ਦੋਹਾਂ ਵਿਚਕਾਰ ਜੰਗ ਟਲ ਚੁੱਕੀ ਹੈ, ਤਾਂ ਉਸ ਤੋਂ ਬਾਅਦ ਦਲਜੀਤ ਦੇ ਵੱਲੋਂ ਇਹ ਫਿਲਮ ਰਿਲੀਜ਼ ਕੀਤੀ ਜਾਂਦੀ ਹੈ। ਹਾਲਾਂਕਿ ਭਾਰਤੀਆਂ ਦੇ ਹੱਕ ਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਹ ਫਿਲਮ ਉਹ ਇੰਡੀਆ ਦੇ ਵਿੱਚ ਰਿਲੀਜ਼ ਨਹੀਂ ਕਰਨਗੇ, ਕਿਉਂਕਿ ਉਹ ਜੋ ਭਾਰਤੀਆਂ ਦੀਆਂ ਭਾਵਨਾਵਾਂ ਨੇ ਤਾਂ ਉਸ ਦਾ ਜੋ ਸਤਿਕਾਰ ਕਰਦੇ ਨੇ, ਤਾਂ ਇਸ ਕਰਕੇ ਉਹਨਾਂ ਦੇ ਵੱਲੋਂ ਭਾਰਤ ਦੇ ਵਿੱਚ ਇਹ ਫਿਲਮ ਰਿਲੀਜ਼ ਨਹੀਂ ਕੀਤੀ ਜਾਵੇਗੀ। ਪਰ ਇਸ ਦੇ ਬਾਵਜੂਦ ਵਿਰੋਧ ਹੁੰਦਾ ਹੈ ਔਰ ਦਲਜੀਤ ਦੇ ਵੱਲੋਂ ਫਿਲਮ ਸਿਰਫ ਵਿਦੇਸ਼ ਦੇ ਵਿੱਚ ਹੀ ਰਿਲੀਜ਼ ਕੀਤੀ ਜਾਂਦੀ ਹੈ। ਹਾਲਾਂਕਿ ਰਿਕਾਰਡ ਤੋੜ ਰਹੀ ਹੈ ਫਿਲਮ ਵਿਦੇਸ਼ ਦੇ ਵਿੱਚ ਵੀ, ਪਰ ਦੂਸਰੇ ਪਾਸੇ ਲਗਾਤਾਰ ਭਾਰਤ ਦੇ ਵਿੱਚ ਵਿਵਾਦ ਜਾਰੀ ਹੈ। ਇਸ ਨੂੰ ਲੈ ਕੇ ਦਲਜੀਤ ਉੱਤੇ ਬੈਨ ਲਗਾਉਣ ਦੀਆਂ ਮੰਗਾਂ ਕੀਤੀਆਂ ਜਾ ਰਹੀਆਂ ਨੇ। ਕਈ ਕਲਾਕਾਰਾਂ ਦੇ ਵੱਲੋਂ ਭੜਾਸ ਕੱਢੀ ਗਈ ਹੈ, ਕਈ ਕਲਾਕਾਰਾਂ ਦੇ ਵੱਲੋਂ ਉਹਨਾਂ ਨੂੰ ਸਲਾਹ ਦਿੱਤੀ ਗਈ ਹੈ ਔਰ ਇਸੇ ਦਰਮਿਆਨ ਇਹ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦਾ ਜੋ ਬਿਆਨ ਸਾਹਮਣੇ ਆਇਆ ਤਾਂ ਇਹ ਕਾਫੀ ਮਾਇਨੇ ਰੱਖਦਾ ਇਹ ਬਿਆਨ, ਕਿਉਂਕਿ ਹੱਕ ਦੇ ਵਿੱਚ ਭੁਗਤੇ ਨੇ ਔਰ ਕਿਹਾ ਕਿ ਕਲਾਕਾਰ ਸਾਰਿਆਂ ਦੇ ਸਾਂਝੇ ਹੁੰਦੇ ਨੇ, ਦੋਹਾਂ ਦੇਸ਼ਾਂ ਦੇ ਵਿਚਾਲੇ ਜੰਗਾਂ ਚੱਲਦੀਆਂ ਰਹਿੰਦੀਆਂ ਨੇ, ਜੋ ਉਹਨਾਂ ਦੇ ਸਬੰਧ ਨੇ, ਲੜਾਈ ਝਗੜੇ ਨੇ, ਉਹ ਚੱਲਦੇ ਰਹਿੰਦੇ ਨੇ, ਪਰ ਕਲਾਕਾਰ ਸਾਰਿਆਂ ਦੇ ਸਾਂਝੇ ਹੁੰਦੇ ਨੇ, ਕਲਾਕਾਰਾਂ ਦੇ ਵਿੱਚ ਵੰਡੀਆਂ ਨਹੀਂ ਪਾਉਣੀਆਂ ਚਾਹੀਦੀਆਂ। ਉਹਨਾਂ ਕਿਹਾ ਕਿ ਜਦੋਂ ਪੱਗ ਵਾਲਾ ਤਰੱਕੀ ਕਰਦਾ ਹੈ ਤਾਂ ਫਿਰ ਲੋਕ ਇਸੇ ਤਰੀਕੇ ਨਾਲ ਵਿਰੋਧ ਤਾਂ ਕਰਦੇ ਹੀ ਨੇ, ਕਿਉਂਕਿ ਇਸ ਤੋਂ ਪਹਿਲਾਂ ਵੀ ਕਈ ਕਲਾਕਾਰ ਜੋ ਪੱਗ ਵਾਲੇ ਨੇ ਉਹ ਤਰੱਕੀ ਕਰ ਚੁੱਕੇ ਨੇ ਔਰ ਉਦੋਂ ਵੀ ਉਹਨਾਂ ਨੂੰ ਵਿਰੋਧ ਦਾ ਸਾਹਮਣਾ ਕਰਨਾ ਪਿਆ ਸੀ। ਤਾਂ ਦਿਲਜੀਤ ਦੋਸਾਂਝ ਉਹਨਾਂ ਕਿਹਾ ਕਿ ਸਿਰਫ ਪੰਜਾਬ ਹੀ ਨਹੀਂ, ਭਾਰਤ ਦਾ ਕਲਾਕਾਰ ਹੈ ਔਰ ਪੂਰੇ ਦੇਸ਼ ਦਾ ਕਲਾਕਾਰ ਹੈ, ਪੂਰੀ ਦੁਨੀਆ ਦਾ ਕਲਾਕਾਰ ਹੈ, ਤਾਂ ਉਹਨਾਂ ਦੇ ਵਿੱਚ ਵੰਡੀਆਂ ਨਹੀਂ ਪਾਉਣੀਆਂ ਚਾਹੀਦੀਆਂ, ਉਹਨਾਂ ਨੂੰ ਮਾਣ ਸਤਿਕਾਰ ਦੇਣਾ ਚਾਹੀਦਾ ਹੈ। ਔਰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਪੱਗ ਦਾ ਮਾਣ ਵਧਾਇਆ ਹੈ, ਤਿਰੰਗੇ ਦੀ ਸ਼ਾਨ ਵਧਾਈ ਹੈ, ਤਾਂ ਉਹਨਾਂ ਦਾ ਮਾਣ ਸਤਿਕਾਰ ਕਰਨਾ ਚਾਹੀਦਾ ਔਰ ਕਿਸੇ ਤਰੀਕੇ ਦਾ ਬੈਨ ਉਹਨਾਂ ਦੇ ਉੱਤੇ ਨਹੀਂ ਲਗਾਉਣਾ ਚਾਹੀਦਾ ਔਰ ਫਿਲਮਾਂ ਦੇ ਉੱਤੇ ਕਿਸੇ ਤਰੀਕੇ ਦਾ ਬੈਨ ਨਹੀਂ ਹੋਣਾ ਚਾਹੀਦਾ। ਤਾਂ ਰਣਜੀਤ ਸਿੰਘ ਢੱਡਰੀਆਂ ਵਾਲਾ ਉਹਨਾਂ ਦਾ ਇਹ ਬਿਆਨ ਆਇਆ ਹੈ, ਦਿਲਜੀਤ ਦੋਸਾਂਝ ਦੇ ਹੱਕ ਦੇ ਵਿੱਚ ਗਰਜਦੇ ਹੋਏ ਨਜ਼ਰ ਆਏ ਨੇ ਔਰ ਕਲਾਕਾਰਾਂ ਨੂੰ ਵੀ ਆਪਣੇ ਨਿਸ਼ਾਨੇ ਉੱਤੇ ਲਿਆ, ਕਿਹਾ ਕਿ ਜਦੋਂ ਕੋਈ ਕਲਾਕਾਰ ਤਰੱਕੀ ਕਰਦਾ ਤਾਂ ਉਸਦੇ ਸਾਥੀ ਕਲਾਕਾਰ ਹੀ ਲੱਤਾਂ ਖਿੱਚਣ ਲੱਗ ਜਾਂਦੇ ਨੇ, ਉਹਨਾਂ ਦੇ ਵੱਲੋਂ ਜੈਲਸੀ ਕੀਤੀ ਜਾਂਦੀ ਹੈ ਔਰ ਵਿਰੋਧ ਇਸੇ ਗੱਲ ਦੀ ਨਿਸ਼ਾਨੀ ਹੈ, ਜਦੋਂ ਕਿਤੇ ਵਿਰੋਧ ਹੁੰਦਾ ਹੈ, ਜਦੋਂ ਕਿਤੇ ਮੌਕਾ ਇਹਨਾਂ ਨੂੰ ਮਿਲਦਾ ਹੈ ਤਾਂ ਫਿਰ ਇਹ ਕਲਾਕਾਰ ਵੀ ਆਪਣੀ ਭੜਾਸ ਕੱਢਦੇ ਨੇ। ਤਾਂ ਦਿਲਜੀਤ ਦੋਸਾਂਝ ਤੋਂ ਤੁਹਾਨੂੰ ਦੱਸ ਦਈਏ ਕਿ ਦਿਲਜੀਤ ਦੋਸਾਂਝ ਦੇ ਵੱਲੋਂ ਜੋ ਫਿਲਮ ਰਿਲੀਜ਼ ਕੀਤੀ ਗਈ ਹੈ ਔਰ ਉਸ ਤੋਂ ਲੈ ਕੇ ਜੋ ਵਿਵਾਦ ਖੜਾ ਹੁੰਦਾ ਹੈ ਤਾਂ ਉਸ ਤੋਂ ਬਾਅਦ ਕਈ ਕਲਾਕਾਰ ਦਲਜੀਤ ਦੇ ਖਿਲਾਫ ਬੋਲਦੇ ਹੋਏ ਨਜ਼ਰ ਆਉਂਦੇ ਨੇ, ਚਾਹੇ ਗੁਰੂ ਰੰਧਾਵਾ ਹੋਵੇ, ਚਾਹੇ ਬੀ ਪ੍ਰਾਕ ਹੋਵੇ, ਤਾਂ ਕਈ ਕਲਾਕਾਰਾਂ ਦੇ ਵੱਲੋਂ ਖਿਲਾਫ ਬੋਲਿਆ ਜਾਂਦਾ। ਮੀਕਾ ਸਿੰਘ ਉਹਨਾਂ ਦੇ ਵੱਲੋਂ ਵੀ ਦਲਜੀਤ ਦੇ ਖਿਲਾਫ ਟਿੱਪਣੀ ਕੀਤੀ ਜਾਂਦੀ ਹੈ ਔਰ ਕਿਹਾ ਜਾਂਦਾ ਹੈ ਕਿ ਜੋ ਭਾਰਤੀ ਨੇ ਉਹ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ। ਤਾਂ ਇਸ ਨੂੰ ਲੈ ਕੇ ਵਿਵਾਦ ਇੱਕ ਵਾਰ ਫਿਰ ਗਰਮਾ ਜਾਂਦਾ ਹੈ। ਦਲਜੀਤ ਦੇ ਹੱਕ ਦੇ ਵਿੱਚ ਔਰ ਦਲਜੀਤ ਦੇ ਵਿਰੋਧ ਦੇ ਵਿੱਚ ਦੋ ਧੜੇ ਬਣੇ ਹੋਏ ਨਜ਼ਰ ਆਉਂਦੇ ਨੇ। ਇੱਕ ਪਾਸੇ ਉਹ ਧੜਾ ਹੈ ਜੋ ਕਿ ਦਲਜੀਤ ਦਾ ਫੇਵਰ ਕਰ ਰਿਹਾ, ਜੋ ਦਲਜੀਤ ਨੂੰ ਸਹੀ ਠਹਿਰਾ ਰਿਹਾ ਔਰ ਕਹਿੰਦਾ ਕਿ ਕਿਉਂਕਿ ਫਿਲਮ ਪਹਿਲਾਂ ਭਾਰਤ ਅਤੇ ਪਾਕ ਜੰਗ ਤੋਂ ਬਣ ਚੁੱਕੀ ਸੀ, ਇਸ ਕਰਕੇ ਦਲਜੀਤ ਦੀ ਇਸ ਪੂਰੇ ਮਾਮਲੇ ਦੇ ਵਿੱਚ ਕੋਈ ਗਲਤੀ ਨਹੀਂ ਹੈ ਔਰ ਫਿਲਮ ਦੇ ਵਿੱਚ ਕਾਫੀ ਬਜਟ ਲੱਗਾ ਹੁੰਦਾ ਹੈ, ਪ੍ਰੋਡਿਊਸਰਾਂ ਦਾ ਕਾਫੀ ਪੈਸਾ ਲੱਗਾ ਹੁੰਦਾ ਹੈ, ਤਾਂ ਇਸ ਫਿਲਮ ਨੂੰ ਰਿਲੀਜ਼ ਹੋਣ ਤੋਂ ਰੋਕਿਆ ਵੀ ਨਹੀਂ ਜਾਣਾ ਚਾਹੀਦਾ ਕਿਉਂਕਿ ਕਾਫੀ ਨੁਕਸਾਨ ਹੁੰਦਾ ਹੈ ਔਰ ਜੇਕਰ ਫਿਲਮ ਰਿਲੀਜ਼ ਤੇ ਰੋਕ ਲੱਗਦੀ ਹੈ ਤਾਂ ਨੁਕਸਾਨ ਸਾਡੇ ਇੰਡੀਅਨ ਕਲਾਕਾਰਾਂ ਦਾ ਹੀ ਹੋਵੇਗਾ, ਕਿਉਂਕਿ ਪਾਕਿਸਤਾਨੀ ਕਲਾਕਾਰ ਸਿਰਫ ਫਿਲਮ ਦੇ ਵਿੱਚ ਇੱਕ ਹੈ, ਜਦੋਂ ਕਿ ਬਾਕੀ ਸਾਰੇ ਕਲਾਕਾਰ ਫਿਲਮ ਦੇ ਨਾਲ ਬਾਕੀ ਸਾਰੇ ਜੁੜੇ ਹੋਏ ਲੋਕ ਉਹ ਭਾਰਤੀ ਨੇ, ਉਹ ਇੰਡੀਅਨ ਨੇ ਔਰ ਉਹਨਾਂ ਦੇ ਰੁਜ਼ਗਾਰ ਦੇ ਉੱਤੇ ਲੱਤ ਨਹੀਂ ਮਾਰੀ ਜਾਣੀ ਚਾਹੀਦੀ। ਪਰ ਦੂਸਰੇ ਪਾਸੇ ਕਈ ਲੋਕਾਂ ਦੇ ਵੱਲੋਂ ਵਿਰੋਧ ਲਗਾਤਾਰ ਕੀਤਾ ਜਾ ਰਿਹਾ ਔਰ ਦਲਜੀਤ ਦੇ ਖਿਲਾਫ ਲਗਾਤਾਰ ਬੋਲਦੇ ਹੋਏ ਨਜ਼ਰ ਆ ਰਹੇ ਨੇ। ਜੋ ਲੋਕ ਜੋ ਕਲਾਕਾਰ ਦਲਜੀਤ ਦਾ ਵਿਰੋਧ ਕਰ ਰਹੇ ਨੇ ਤਾਂ ਉਸ ਦੇ ਖਿਲਾਫ ਵੀ ਲੋਕਾਂ ਦੇ ਵੱਲੋਂ, ਕਈਆਂ ਦੇ ਵੱਲੋਂ ਭੜਾਸ ਕੱਢੀ ਗਈ ਹੈ। ਉਹਨਾਂ ਕਲਾਕਾਰਾਂ ਨੂੰ ਵੀ ਨਿਸ਼ਾਨੇ ਉੱਤੇ ਲਿਆ ਗਿਆ ਹੈ ਔਰ ਲਗਾਤਾਰ ਗੁਰੂ ਰੰਧਾਵਾ ਹੋਣ, ਚਾਹੇ ਮੀਕਾ ਸਿੰਘ ਹੋਵੇ, ਚਾਹੇ ਬੀ ਪ੍ਰਾਕ ਹੋਣ, ਤਾਂ ਉਹਨਾਂ ਦੇ ਖਿਲਾਫ ਵੀ ਲੋਕ ਬੋਲਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਦੇ ਸੋਸ਼ਲ ਮੀਡੀਆ ਪੇਜਾਂ ਦੇ ਉੱਤੇ ਕਮੈਂਟਾਂ ਦੇ ਵਿੱਚ ਲੋਕਾਂ ਦੇ ਵੱਲੋਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ। ਕਈ ਲੋਕ ਦਲਜੀਤ ਦੇ ਹੱਕ ਵਿੱਚ ਆਏ ਨੇ, ਕਈ ਵਿਰੋਧ ਵਿੱਚ ਆਏ ਨੇ ਔਰ ਲਗਾਤਾਰ ਇਹ ਵਿਵਾਦ ਵੱਧਦਾ ਜਾ ਰਿਹਾ। ਤਾਂ ਹੁਣ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਾ ਉਹਨਾਂ ਦਾ ਇਹ ਬਿਆਨ ਸਾਹਮਣੇ ਆਇਆ ਔਰ ਦਲਜੀਤ ਦੇ ਹੱਕ ਦੇ ਵਿੱਚ ਬੋਲਦੇ ਹੋਏ ਨਜ਼ਰ ਆਏ ਨੇ ਔਰ ਕਿਹਾ ਕਿ ਪੱਗ ਦਾ ਮਾਣ ਵਧਾਉਣ ਵਾਲੇ ਦਾ ਮਾਣ ਸਤਿਕਾਰ ਜ਼ਰੂਰ ਹੋਣਾ ਚਾਹੀਦਾ ਹੈ। ਜਦੋਂ ਕੋਈ ਪੱਗ ਵਾਲਾ ਤਰੱਕੀ ਕਰਦਾ ਹੈ ਤਾਂ ਫਿਰ ਲੋਕ ਵਿਰੋਧ ਕਰਦੇ ਹੀ ਨੇ।